ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਜੀ ਸ਼ਿਵਾਲਿਕ ਦੀ ਪਹਾੜੀਆਂ 'ਚ ਬਸੇ ਧਾਰਮਿਕ ਸਥਾਨ ਤੇ ਤਪੱਸਿਆ ਸਥਾਨ ਦੀ ਇਹ ਵੀਡੀਓ ਕਵਰੇਜ ਕਰਕੇ ਤੁਹਾਨੂੰ ਦਿਖਾ ਰਹੇ ਹਾਂ ਜੀ ਸਾਰੀ। ਦੇਖੋ ਜੀ, ਕਿੰਨਾ ਪਿਆਰਾ ਵਿਊ ਹੈ ਜੀ। ਫੈਕਟਰੀ ਹੈ ਜੀ ਗੱਤੇ ਦੀ, ਇੱਥੇ ਗੱਤਾ ਤਿਆਰ ਹੁੰਦਾ ਜੀ। ਆਹ ਦੇਖੋ ਜੀ, ਪਰਾਲੀ ਦੀ ਵੇਸਟਿੰਗ ਤੋਂ, ਹੋਰ ਸਭ ਚੀਜ਼ ਦੀ ਵੇਸਟਿੰਗ ਤੋਂ ਗੱਤਾ ਤਿਆਰ ਹੁੰਦਾ ਹੈ। ਦੇਖੋ, ਕਾਫੀ ਵਧੀਆ ਵਿਊ ਹੈ ਪਹਾੜੀ ਦਾ। ਆਹ ਦੇਖੋ ਜੀ ਨਹਿਰ, ਕੰਢੀ ਕਨਾਲ ਨਹਿਰ ਜੀ। ਇਹ ਜੀ ਕੰਢੀ ਕਨਾਲ ਨਹਿਰ ਜੀ। ਦੇਖੋ ਵਿਊ ਜੀ, ਪਹਾੜੀ ਏਰੀਆ ਦਾ ਵਿਊ ਦੇਖੋ ਜੀ, ਬਹੁਤ ਹੀ ਸੋਹਣਾ ਵਿਊ। ਧੰਨ ਧੰਨ ਬਾਪੂ ਕੁੰਭ ਦਾਸ ਜੀ। ਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਬਾਪੂ ਕੁੰਭ ਦਾਸ ਜੀ ਦੇ ਡੇਰੇ, ਜੋ ਕਿ ਖਾਨਪੁਰ ਦੇ ਜੰਗਲ ਦੇ ਵਿੱਚ ਸਥਿਤ ਹੈ। ਇੱਥੇ ਬਾਬਾ ਜੀ ਨੇ ਵੀ ਕਾਫੀ ਟਾਈਮ ਗੁਜ਼ਾਰਿਆ। ਤੇ ਆਓ ਤੁਹਾਨੂੰ ਹੁਣ ਦਿਖਾਲਦੇ ਹਾਂ, ਦਰਸ਼ਨ ਕਰਾਉਂਦੇ ਹਾਂ ਧੂਏ ਦੇ ਜੀ। ਲਓ ਜੀ, ਹੁਣ ਅਸੀਂ ਐਂਟਰੀ ਕਰ ਚੁੱਕੇ ਹਾਂ। ਐਂਟਰੀ ਕਰਕੇ ਤੁਹਾਨੂੰ ਦਿਖਾਲਦੇ ਹਾਂ ਜੀ। ਧੰਨ ਧੰਨ ਬਾਪੂ ਕੁੰਭ ਦਾਸ। ਧੰਨ ਧੰਨ ਬਾਪੂ ਕੁੰਭ ਦਾਸ। ਲਓ ਜੀ। ਧੰਨ ਧੰਨ ਬਾਪੂ ਕੁੰਭ ਦਾਸ। ਕਾਫੀ ਤਪੱਸਿਆ ਕੀਤੀ ਬਾਪੂ ਜੀ ਨੇ ਇਸ ਜਗ੍ਹਾ ਤੇ ਵੀ।
ਧੰਨ ਧੰਨ ਬਾਪੂ ਕੁੰਭ ਦਾਸ। ਲਓ ਜੀ, ਆਇਆ ਜੀ ਬਾਪੂ ਜੀ ਦਾ ਧੂਣਾ, ਧੂਣਾ ਬਾਪੂ ਜੀ ਦਾ। ਆਇਆ ਜੀ ਫੋਟੋ ਬਾਪੂ ਜੀ ਦੀ। ਧੰਨ ਧੰਨ ਬਾਪੂ ਕੁੰਭ ਦਾਸ। ਆ ਬਾਪੂ ਜੀ ਦੇ ਗੁਰੂ ਹੋਏ ਜੀ ਗੰਗਾ ਦਾਸ ਜੀ, ਇਹ ਉਹਨਾਂ ਦੀ ਫੋਟੋ ਹੈ ਜੀ। ਚਿਰਾਗ ਚੱਲ ਰਿਹਾ ਜੀ। ਆਸਣ ਹੈ ਜੀ ਬਾਪੂ ਜੀ ਦਾ। ਧੰਨ ਧੰਨ ਬਾਪੂ ਕੁੰਭ ਦਾਸ ਜੀ। ਸ਼੍ਰੀ ਚੰਦ ਮਹਾਰਾਜ ਜੀ, ਸ਼੍ਰੀ ਚੰਦ ਮਹਾਰਾਜ ਜੀ ਦੀ। ਧੰਨ ਧੰਨ ਬਾਪੂ ਕੁੰਭ ਦਾਸ ਜੀ, ਬਾਬਾ ਬਾਲਕ ਨਾਥ ਜੀ, ਸ਼੍ਰੀ ਚੰਦ ਮਹਾਰਾਜ ਜੀ। ਆਜੋ ਤੁਹਾਨੂੰ ਹੁਣ ਦਿਖਾਲਦੇ ਬਾਪੂ ਜੀ ਦੀ ਗੱਡੀ। ਆਹ ਬਾਪੂ ਜੀ ਦਾ ਝੰਡਾ ਜੀ, ਆਹ ਝੰਡਾ ਹੈ ਜੀ ਬਾਪੂ ਜੀ ਦਾ। ਆਹ ਬਾਪੂ ਜੀ ਦੀ ਗੱਡੀ ਸੀਗੀ ਜੀ, ਅੰਬੈਸਡਰ। ਧੰਨ ਧੰਨ ਬਾਪੂ ਕੁੰਭ ਦਾਸ ਜੀ। ਬਾਪੂ ਜੀ ਦੀ ਗੱਡੀ ਸੀਗੀ ਜੀ। ਅਜੇ ਉਸਾਰੀ ਹੋ ਰਹੀ ਹੈ ਜੀ ਮੰਦਰ ਦੀ। ਆਹ ਹੈ ਜੀ ਬਾਪੂ ਜੀ ਦੀ ਫੋਟੋ। ਧੰਨ ਧੰਨ ਬਾਪੂ ਕੁੰਭ ਦਾਸ ਜੀ। ਆਹ ਜੀ ਬਾਪੂ ਜੀ ਦੀ ਫੋਟੋ ਹੈ।
ਆਹ ਬਾਪੂ ਜੀ ਦੇ ਗੁਰੂ ਜੀ ਸੀਗੇ, ਧੰਨ ਧੰਨ ਬਾਪੂ ਗੰਗਾ ਦਾਸ ਜੀ, ਧੰਨ ਧੰਨ ਬਾਪੂ ਗੰਗਾ ਦਾਸ ਜੀ। ਉੱਪਰ ਸ਼੍ਰੀ ਚੰਦ ਮਹਾਰਾਜ ਜੀ ਦੀ ਫੋਟੋ, ਨਾਲ ਸ਼ਿਵ ਜੀ ਭਗਵਾਨ ਦੀ ਫੋਟੋ ਜੀ, ਨਾਲ ਗੁਰੂ ਨਾਨਕ ਮਹਾਰਾਜ ਦੀ ਫੋਟੋ ਜੀ। ਧੰਨ ਧੰਨ ਬਾਪੂ ਗੰਗਾ ਦਾਸ ਜੀ। ਬਾਬਾ ਜੀ ਦਾ ਲੰਗਰ ਪੱਕ ਰਿਹਾ ਜੀ।
ਹਾਂਜੀ।
ਰੋਟੀ ਪੱਕ ਰਹੀ ਹੈ ਬਾਬਾ ਜੀ ਦੇ ਲੰਗਰ ਦੀ। ਲੰਗਰ ਹਾਲ ਹੈ ਬਾਬਾ ਜੀ ਦਾ। ਆਹ ਇੱਥੇ ਸੇਵਾਦਾਰ ਹੈ ਜੀ, ਮੇਨ ਸੇਵਾਦਾਰ।
ਇਹ ਹੈ ਜੀ ਬਾਬੇ।
ਬਾਬਾ ਜੀ।
ਧੰਨ ਧੰਨ ਬਾਪੂ ਕੁੰਭ ਦਾਸ ਜੀ ਖਾਨਪੁਰ ਵਾਲਾ ਡੇਰਾ ਮੰਦਰ ਵਾਲਾ, ਠੀਕ ਹੈ ਜੀ। ਹੋਰ
ਇਹ ਮਹਾਂਪੁਰਸ਼, ਇਹ ਇਸ ਡੇਰੇ ਦੇ ਮੁੱਖ ਸੇਵਾਦਾਰ, ਜਿਨ੍ਹਾਂ ਦਾ ਨਾਂ ਦੁਰਗਾ ਦਾਸ ਜੀ।
ਹਾਂਜੀ, ਦੁਰਗਾ।
ਹਾਂ, ਦੁਰਗਾ ਦਾਸ ਜੀ।
ਧੰਨ ਧੰਨ ਬਾਪੂ ਕੁੰਭ ਦਾਸ ਜੀ।
ਧੰਨ ਬਾਪੂ ਕੁੰਭ ਦਾਸ।
ਲਓ ਜੀ, ਹੁਣ ਅਸੀਂ ਇਤਿਹਾਸ ਪੁੱਛਦੇ ਹਾਂ ਭਗਤ ਹੁਣਾਂ ਕੋਲੋਂ। ਭਗਤ ਜੀ, ਦੱਸਿਓ ਜੀ ਇਤਿਹਾਸ ਬਾਪੂ ਜੀ ਦਾ।
ਬਾਪੂ ਜਗਤ ਗੁਰੂ ਬਾਪੂ ਕੁੰਭ ਦਾਸ ਜੀ ਮਹਾਰਾਜ, ਮੇਰਾ ਪਿੰਡ ਗੜ੍ਹੀ ਆ, ਸਾਡੇ ਪਿੰਡ ਦੇ ਬਿਲਕੁਲ ਨਜ਼ਦੀਕ ਪਾਹਲੇਵਾਲ ਪਿੰਡ ਆ, ਉੱਥੇ ਦਾ ਇਹਨਾਂ ਦਾ ਜਨਮ ਹੋਇਆ। ਪਹਿਲਾਂ ਗੜ੍ਹਸ਼ੰਕਰ ਗੌਰਮੈਂਟ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਇਹਨੇ ਵਿੱਦਿਆ ਪ੍ਰਾਪਤ ਕੀਤੀ। ਉਹ ਤੋਂ ਬਾਅਦ ਪਹਿਲੇ ਸ਼ੁਰੂ ਤੋਂ ਇਹਨਾਂ ਦੀ ਲਗਨ ਕੁਛ ਮਾਲਕ ਦੇ ਨਾਲ ਜੁੜੀ ਹੋਈ ਹੁੰਦੀ ਸੀ। ਸਾਡੇ ਸੁਰਤ ਦੇ ਵਿੱਚ ਇਹ ਜਿਹੜੇ ਸਥਾਨ ਆ, ਇਹ ਸਭ ਇਹ ਬਾਬਾ ਜੀ ਦੇ ਚਰਨ ਛੋਹ ਪ੍ਰਾਪਤ ਆ। ਬਾਬਾ ਜੀ ਇੱਥੇ ਛਪੜੀ, ਸ਼ਾਹਪੁਰ ਦੇ ਡੇਰੇ ਬਹੁਤ ਦੇਰ ਰਹੇ, ਇੱਥੇ ਤਕਰੀਬਨ 10 ਜਾਂ 15 ਸਾਲ ਰਹੇ। ਫਿਰ ਇੱਥੋਂ ਕੂਚ ਕੀਤਾ। ਫਿਰ ਇਹ ਸ਼ਿਵਾਲਿਕ ਪਹਾੜੀ ਦੇ ਨਾਲ ਨਾਲ, ਨਾਲ ਨਾਲ ਜਿੱਥੇ ਵੀ ਜਾ ਕੇ ਇਹਨੇ ਚਰਨ ਪਾਏ, ਚਰਨਾਂ ਦੇ ਚਰਨ ਮੁਬਾਰਕ ਹੋਏ, ਉੱਥੇ ਉੱਥੇ ਇਹਨਾਂ ਦੇ ਸਥਾਨ ਬਣ ਗਏ। ਘੱਟ ਤੋਂ ਘੱਟ ਵੀ ਜੇਜੋਂ ਤੱਕ 10-15 ਡੇਰੇ ਇਹਨਾਂ ਦੇ ਗਿਣਤੀ ਦੇ ਵਿੱਚ ਸ਼ਾਮਲ ਹੈਗੇ।
ਇੱਥੋਂ ਜਾ ਕੇ ਫਿਰ ਉੱਪਰ ਨੂੰ ਚੜ੍ਹੇ ਬੀਤ ਏਰੀਏ ਨੂੰ, ਉਸ ਏਰੀਏ ਦਾ ਵੀ ਬਹੁਤ ਸੁਧਾਰ ਕੀਤਾ, ਉਹਨੂੰ ਵੀ ਬਹੁਤ ਦੁਖੀਆਂ ਦੇ ਦੁੱਖ ਕੱਟੇ, ਤਾਰਿਆ। ਅਚਲਪੁਰ ਦਾ ਡੇਰਾ ਛਪੜੀ ਵਾਲਾ ਬਹੁਤ ਮਸ਼ਹੂਰ ਹੈ ਇਸ ਵੇਲੇ, ਜਿੱਥੇ ਹਰ ਡੇਰੇ ਦੇ ਵਿੱਚ, ਜਿੱਥੇ ਜਿੱਥੇ ਵੀ ਬਾਪੂ ਜੀ ਦਾ ਡੇਰਾ ਬਣਿਆ, ਹਰ ਡੇਰੇ ਦੇ ਵਿੱਚ ਦਿਨ ਰਾਤ ਅਟੁੱਟ ਲੰਗਰ ਵਰਤ ਰਿਹਾ। ਬਾਪੂ ਜੀ ਦੀ ਕਲਾ ਕਿਰਪਾ ਹੁੰਦੀ ਹੈ। ਜਿੱਥੇ ਵੀ ਬਹਿ ਜਾਂਦੇ ਸੀਗੇ, ਉੱਥੇ ਕੋਈ ਵੀ ਦੁਨੀਆ ਦੀ ਚੀਜ਼ ਐਸੀ ਨਹੀਂ ਸੀ ਹੁੰਦੀ ਜਿਹੜੀ ਕਿ ਉੱਥੇ ਪਹੁੰਚੇ ਨਾ। ਇਹ ਬਾਪੂ ਜੀ ਦੀ ਕਿਰਪਾ ਸੀਗੀ, ਬਾਪੂ ਜੀ ਦੀ ਰਹਿਮਤ ਸੀਗੀ ਕੁਛ, ਜਾਂ ਕੋਈ ਕੁਦਰਤ ਦਾ ਹੀ ਕਰਿਸ਼ਮਾ ਸੀਗਾ। ਜਿਹੜੀ ਵੀ ਚੀਜ਼ ਹੈ ਨਾ, ਇਹ ਦੁਨੀਆ 'ਤੇ ਬਣੀ ਹੈ, ਹਰ ਇੱਕ ਚੀਜ਼ ਉੱਥੇ ਪ੍ਰਾਪਤ, ਮੁਹੱਈਆ ਹੁੰਦੀ ਸੀ।